ਆ ਸੱਟ ਮਾਰੀ।
ਅਸਲਾ ਤਿਆਰ ਹੋ ਰਿਹਾ ਹੈ।
ਚੱਲ ਜ਼ੋਰ ਨਾਲ ਮਾਰੀ ਯਾਰ, ਜ਼ੋਰ ਨਾਲ।
ਉਧਰ ਹੋ ਜੀ।
ਇੱਧਰ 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 ਤੇ ਮਾਰ, ਇੱਧਰ ਤੇ।
ਅਸਲਾ ਤਿਆਰ ਹੋਇਆ।
ਤਾਂ ਮਿੱਤਰ ਹੋਈ ਨਹੀਂ ਪੈਣਾ।
ਸਿਕੰਦਰ ਕਾਲੋਂ।
ਇੱਧਰ ਆ।
ਉਧਰ ਹੋਇਆ ਭਰਾਵਾ।
ਜ਼ੋਰ ਨਾਲ ਮਾਰੀ, ਜਿੰਨੀ ਤੋਂ ਜਾਨ ਆਵੀਂ ਜ਼ੋਰ ਨਾਲ ਮਾਰੀ।
ਉਹ ਬੱਲੇ।
ਬਹੁਤ ਤਕੜਾ ਖੜਾਕਾ ਓਏ।
ਪਿੱਛੇ ਫੜੋ ਮੈਨੂੰ ਮੈਨੂੰ ਫੜ।
ਐਨ ਸਵਾਰ।
ਸੋਨਾ ਦੇ ਮੈਨੂੰ ਖੜ ਜਾ, ਮੈਂ ਦੋ ਮਿੰਟ ਖੜ ਜਾ।
ਮੈਂ ਕਹਿੰਦਾ ਬੰਬ ਬੰਬ ਲਿਆਉਣ ਦੀ ਲੋੜ ਹੀ ਨਹੀਂ ਆਈ, ਠੀਕ ਆ।
ਠੀਕ ਨਹੀਂ?
ਹਨਾ।
ਸੱਤ ਸੌ ਰੁਪਏ ਲਿਆਓ, ਮੈਂ ਤੇ ਬਹੁਤ ਆ ਜਾਂਦੀ ਆ।
ਹਾਂ, ਲਾੜੀ ਜ਼ਿਆਦਾ ਪਾਤੀ ਮੇਰੇ ਕੰਨ ਕੋਲੇ ਤੱਕ।
ਕੀ?
ਉਹਨਾਂ ਨੇ ਆਣਾ ਹਿੰਦੁਸਤਾਨ ਹਮਾਰਾ।
ਮੈਂ ਵੀ ਮਾੜਾ। ਨਹੀਂ ਓਏ।
ਮਾਰੀ ਜਾ।
ਵੀਰੇ, ਰੀਲ ਬਣਾਈ ਯਾਰ ਇੱਕ।
ਫੜੀ।
ਹੈ।
ਇੱਕ ਰੀਲ ਜੀ ਬਣਾਈ ਮੈਨੂੰ।
ਬਣਾ ਦਿੰਦੇ ਆ।
ਵਾਲਾ ਰੀਲ।
ਤੂੰ ਪੈਣ ਤਾਂ ਥੋੜਾ ਹਲਾਉਣਾ ਕਾਹਨੂੰ ਉਹਨੂੰ?
ਆਮ ਦੀ ਪਟਾਸ।
ਵੀ ਕਿੰਨੀ ਕੁ ਪਾਈ ਇਹਨੇ?
ਖਾਸੀ ਪਾਤੀ।
ਨਹੀਂ ਭਾਈ, ਚੱਲ।
ਅਸਲਾ ਤਿਆਰ ਕਰਦੇ ਹੋਏ।
ਮੇਰਾ ਚੱਲਣ ਜੀ ਨਹੀਂ ਕਰਦਾ ਤੇ ਬਹੁਤ ਪਾਤੀ ਯਾਰ।
ਨਹੀਂ ਲੈ ਮੈਂ
ਇੰਨੀ ਨਹੀਂ ਹੈਗੀ, ਕੋਈ ਚੱਕਰ ਨਹੀਂ।
ਲੈ ਬਾਈ।
ਉਧਰੋਂ ਉਹਨਾਂ ਦੇ ਭਾਂਡੇ ਦੇ ਗੇੜਦੇ ਹੋ ਤੁਸੀਂ।
ਮੈਂ ਮੈਂ ਵੀ ਵੀਡੀਓ ਜੀ ਦੇਖੀ ਹੋਈ ਆ, ਉਹ ਬਾਈ ਨੇ ਇੱਕ ਨਹੀਂ ਭਰਤੀ, ਉਹਦਾ ਆ ਚੀਜ਼ ਲੱਗੇ ਹੋਈ ਬਾਈ, ਮੈਨੂੰ ਡਰ ਲੱਗਦਾ।
ਉਹ ਹਾਂ ਸੱਚ।
ਆਹੀ ਚੀਜ਼ ਸੀ ਉਹ।
ਉਹ ਇਹਦੇ ਕਰਕੇ ਜ਼ਿਆਦਾ ਖੜਕਦੇ ਆ, ਟੀਨਾਂ ਕਰਕੇ, ਪਰ ਫਿਰ ਵੀ ਖੜਾਕ ਦਾ ਖਾਸਾ।
ਉਹ ਭੈਣ ਦੀ ਖੜਾਕਾ ਖਾਸਾ ਏ।
ਬਹੁਤ ਰੱਖਾ।
ਮੈਨੂੰ ਪੂਰੀਆਂ ਬਾਈ ਸ਼ਰਟ ਪਾ ਕੇ ਆਉਣ ਤੇ ਉਹ ਪੈ ਗਿਆ ਮੇਰੇ।
ਉਹ ਕੁਝ ਨਹੀਂ ਆਉਂਦਾ ਯਾਰ, ਆ ਬਾਅਦ ਚਲੋ ਹੁਣ ਤਾਂ ਹੀ ਤਾਂ ਲੈ ਗਿਆ ਨਹੀਂ ਲਵਾ ਕੇ ਇਹਨੂੰ।
ਹੂੰ, ਵਧੀਆ ਬਣ ਗਈ।
ਮੈਂ ਕਹਣਾ ਪੈਸੇ ਦੇਣੇ ਹਲੇ ਉਹਨੂੰ।
ਲਾਡੀ ਦੇ ਲਾਡੀ ਦੇ ਪੁੱਠੇ ਹੀ ਕੰਮ ਆ ਸਾਰੇ।
ਪੈਸੇ ਦੇਣੇ ਹਲੇ ਉਹਨੂੰ।
ਉਹ ਤਾਂ ਆਪਣੇ ਪਿੰਡ ਨੂੰ ਗੇੜਾ ਮਾਰ ਕੇ ਆਈਏ ਸਿਮਰਨ ਦੇ ਬਾਰੇ, ਸਿਮਰਨ ਦੇ ਬਾਰੇ ਖੁਸ਼ੀ।
ਹਾਂ ਚਲੋ ਚੱਲੀਏ ਵੀਰ, ਉਹ ਮਾਰ ਕੇ ਹੁਣ ਉੱਧਰ ਰਹਿਣ ਦੇ।
ਚਲੋ ਚਲੋ।
ਆ ਜਾ।
ਆਜੋ ਵੀਰੇ, ਆਜੋ।
ਲਓ ਜੀ,
ਸਾਲਾ ਘੋਟਣਾ ਲਿਆਇਆ ਦੱਸ।
ਚੋਪਰ ਲਈ ਆਏ ਆ, ਬਰੂਦ ਇਕੱਠਾ ਕਰ ਰਹੇ ਆ।
ਕਿਹੜੇ ਬਾਬੇ ਦੇ?
ਇੱਧਰੋਂ ਲਈ ਆਏ ਆ, ਦਵਿੰਦਰ ਉਹਨਾਂ ਦੇ।
ਸਾਲੇ ਕੋਟਰਾ ਵਧੇ ਨਹੀਂ ਲੈ ਕੇ ਜਾਣਾ ਤੈਨੂੰ।
ਹਲੇ ਸਰਦਾਈ ਬਣਾਉਣ ਨੂੰ ਕਹਿੰਦੇ, ਇਹ ਕਹਿੰਦੇ ਸਰਦਾਈ ਬਣਾਉਣੀ ਆ, ਬੱਚੇ ਰਹਿ ਗਏ ਸਰਦਾਈ ਚ ਤੁਸੀਂ।
ਚਲਦਾ ਹੀ ਤਾਂ ਕਿਆ ਕਰਨੀ।
ਉਹ ਅੱਗੇ ਸੀ ਦਮ ਬੰਬ ਲਿਆਉਂਦਾ ਤਾ ਕੋਈ।
ਹਾਂ।
ਅੱਗੇ ਫੌਜੀ ਬਜ਼ਾਰਾ ਆਉਂਦਾ
ਪਤਾ ਨਹੀਂ ਕੌਣ ਆ। ਗਾਨੀਆਂ ਨੇ ਬਹੁਤ ਗਾਨੀਆਂ ਨੇ ਬਹੁਤ ਚਲਾਏ ਬੰਬ ਉੱਥੇ।
ਪ੍ਰਿਤਪਾਲ ਕੋਲ ਪਏ ਆ ਬੰਬ ਕਾਲੇ ਕੋਲ ਪਏ।
ਬੰਬਾਂ ਦੀ ਲੋੜ ਨਹੀਂ ਆਈ ਬਥੇਰਾ। ਉਹ ਦੇਖ, ਉਧਰ ਲੱਗਿਆ ਬੇੜੇ ਵਾਲਾ ਇੱਕ ਹੋਰ।
ਆਹ ਉਹਦੇ ਉਧਰ ਗੁੱਡੂ ਮੰਗਾ ਲਾ। ਵੇੜੇ ਵਾਲੇ ਗੁੱਡੂ। ਸੁਣ ਗਈ, ਸੁਣ ਗਈ, ਸੁਣ ਗਈ, ਸੁਣ ਗਈ, ਸੁਣ ਗਈ, ਸੁਣ ਗਈ, ਸੁਣ ਗਈ।
ਗੁੰਡੂ ਵਾਲਾ।
ਕਿਆ ਸੁਣ ਗਈ?
ਬਾਹਰ ਸੁਣ ਗਈ।
ਕਿਆ ਸੁਣ ਗਈ?
ਹਾਂ, ਮੈਂ ਸੁਣੀ ਆ ਉਹ ਤਾਂ।
ਉਹ ਗੇਟਾ ਘੱਟ ਹੋ ਗਈ।
ਚਲੋ ਜੀ, ਹੁਣ ਅਸਲਾ ਬਣ ਗਿਆ, ਫਿਰ ਬਰੂਦ ਬਣ ਗਿਆ, ਫਿਰ ਅਸਲੇ 'ਚ ਪਾ ਕੇ ਚਲਾ ਕੇ ਦਿਖਾਵਾਂਗੇ। ਲਓ ਜੀ, ਬਰੂਦ ਫੇਰ ਲਿਆ ਇਹ। ਇੱਧਰ ਕਾਰਡ ਬਣਾਇਆ ਇਹਨੇ।
ਲਾਡੀ ਨੇ ਬਣਾਈ ਸੀ ਸਨੈਪ। ਸਨੈਪੋ ਦਾ। ਮੈਂ।
ਆਵਾਜ਼ੇ ਬੰਦ ਕਰੀ ਫਿਰ ਮੈਂ।
ਆਵਾਜ਼ ਮੈਨੂੰ ਵੀ ਬੰਦ ਕਰਨੀ ਪੈਣੀ ਹੁਣ।
ਯਾਰ ਰਹਿਣ ਦੇ ਹੁਣ ਉਹ ਕਰਨ ਨੂੰ, ਮੈਂ ਆਵਾਜ਼ੇ ਬੰਦ ਕਰੀ ਫਿਰ।
ਮੈਂ ਆਵਾਜ਼ ਮੈਨੂੰ ਵੀ ਬੰਦ ਕਰਨੀ ਪੈਣੀ ਹੁਣ।
ਦੋ ਪਾ।
ਰੀਲ ਬਣਾ ਦੇ।
ਅਸਲੀ ਬੰਬ ਤਾਂ ਕੱਢਣੇ ਹਲੇ।
ਲਕੋਇਆ ਵਾ।
ਕਿਹੜਾ? ਨਹੀਂ ਨਹੀਂ, ਪਟਾਸ ਵਾਲੇ ਜਾਣਾ ਮੈਂ ਤਾਂ।
ਪਟਾਸ ਵਾਲਿਆਂ ਦਾ ਤਾਂ ਯਾਰ ਬੇਕਾਰ ਕੰਮ ਆ।
ਨਾ ਨਾ, ਵਧੀਆ ਐ ਤਾਂ।
ਵੀਰ ਨੂੰ ਵਧੀਆ ਲੱਗੇ।
ਬਹੁਤ ਚੱਕਦਾ ਉਹ ਤਾਂ।
ਧਮਾਕਾ ਵਧੀਆ ਵਾ।
ਧਮਾਕੇ ਦੀ ਗੱਲ ਨਹੀਂ ਹੈਗੀ।
ਨਾ ਨਾ ਵੀਰੇ।
ਫੜ ਲਓ।
ਨਾ ਨਾ ਵੀਰੇ।
ਅੱਲਾ ਬਜਾਓ।
ਨਹੀਂ ਨਹੀਂ ਵੀਰੇ।
ਤੁਸੀਂ ਵਜਾ ਲਓ।
ਨਹੀਂ ਵੀਰੇ।
ਇੱਥੇ ਚੱਲ ਲਵਾਂ।
ਉੱਥੇ ਰਹਿ ਕਰ ਲਾ ਸਾਲਾ, ਬਲੌਗ ਚ ਨਾ ਕਰਿਆ ਕਰ।
ਇਕੱਠੀ ਕਰੀ ਦੀ ਯਾਰ ਅੱਗ ਨਾਲ।
ਨਾ ਸਾਲਾ, ਬਲੌਗ ਚ ਨਾ ਕਰ।
ਪਾ ਦੋ ਪਾ ਦੋ ਅੱਜ।
ਮੈਨੂੰ ਕੱਟਣਾ ਪੈਣਾ।
ਪਾ ਦੋ ਪਾ ਦੋ ਅੱਜ।
ਲਿਆਓ।
ਲੈ ਡੱਬੀ ਲਿਆਓ ਯਾਰ।
ਆਪਾਂ ਆ ਲੈ ਪਾਟੇ ਡੱਬੀ।
ਚਟਰ ਮਟਰ।
ਦੇਖਦੇ ਆ।
ਹੈਂ?
ਚੱਲਿਆ।
ਆਹੋ, ਪਿਛਲੀ ਵਾਰ ਪਾੜੇ ਦਿੱਤੇ।
ਦੋ ਤਿੰਨ ਪੱਟ ਕੇ ਤੇ ਪਿਛਲੀ ਵਾਰ।
ਆਹੋ।
ਲੈ ਮੈਂ ਫੋਟੋ ਖਿੱਚਣੀ ਯਾਰ, ਅੱਗ ਲਾ ਕੇ ਦੇ।
ਫੜ ਲਈ ਯਾਰ।
ਪਿਛਲੀ ਵਾਰ ਤੁਹਾਡੀ ਫੋਟੋਆਂ ਦੇ ਚੱਕਰ 'ਚ ਫਟੇ ਆ।
ਹਾਂ, ਉਹ ਮੇਰੀ ਵੀ ਖਿੱਚੀ ਫੋਟੋ। ਹਾਂ, ਜੇ ਛੱਡਣਾ ਉੱਪਰ ਨੂੰ।
ਮੇਰੀ ਰੀਲ ਬਣਾ ਦਿਓ।
ਚਲੋ ਚੱਲ।
ਆਹ ਮੈਨੂੰ ਕਲਿੱਪ ਦੇ ਦਿਓ।
ਹਾਂ ਹਾਂ।
ਆ ਫੜੀ।
ਤੋ ਬਈ ਗੁਰਪੁਰਬ ਦਾ ਸੈਲੀਬ੍ਰੇਸ਼ਨ।
ਘੈਂਟ ਆਉਣਾ ਨਾ।
ਪੀਲਾ ਪਿਆ ਆਉਂਦਾ ਪ੍ਰਿੰਟ ਜੀ ਵਾਂਗੂ ਆ ਵੀ ਆ ਵੀ।
ਪੀਲੀਆ।
ਉਹ ਮੈਚ ਮੈਚਿੰਗ ਮੈਚਿੰਗ ਕਰਕੇ।
ਤੇ ਅੱਗ ਤੈਨੂੰ ਵੀ ਲਾਉਣੀ ਚਾਹੀਦੀ ਆ।
ਉਹ ਵੀਰੇ ਇਹਨੂੰ ਕੱਢੋ ਬਾਹਰ ਪਹਿਲਾਂ ਬੁਲਾਓ।
ਪੀਲਾ ਸੱਚ ਪਸੰਦ।
ਯਾਰ ਇਹ ਪਾਸ ਕਰਿਓ ਮਾੜਾ ਜਿਹਾ।
ਉਹ ਯਾਰ।
ਉਹ ਆ ਚੱਲ ਪਿਆ, ਚੱਲ ਕੋਈ ਨਹੀਂ।
ਪੀਲਾ ਪਸੰਦ ਰੰਗ ਇਹ ਸਾਲਾ ਗਲਤ
ਹਾਂ ਹਾਂ, ਸਾਈਡ ਮੈਂ
ਓਏ ਲਾਣਾ ਹੁਣੀ ਥੋੜੀ ਜਿਹਾ ਬਣੂਗੀ ਹੁਣ ਆਈ ਬਣਾ ਦਵੇ ਤੇਰੀ।
ਥੱਲੇ।
ਬਲੌਗ ਬਣਾ।
ਹੈਲੋ।
ਮੈਨੂੰ ਸਾਰਾ ਮਿਊਟ ਕਰਨਾ ਪੈਣਾ ਹੈ।
ਮੂਰੇ ਆਹੋ।
ਉਹ ਮੁੰਡਾ ਜਿਹੜਾ ਉਹ ਆਪਣੀ ਸ਼ਰਟ ਦੇ ਨਾਲ ਦੀ ਮੈਚਿੰਗ ਕਰਕੇ ਲੈ ਕੇ ਆਇਆ।
ਐਦਾਂ ਹੀ ਆ।
ਉਹ ਪੀਲਾ ਰੰਗ ਪਸੰਦ ਆ ਉਹਨੂੰ।
ਪੀਲੀਆ।
ਕਾਲੀ ਕਾਲਾ ਦੇਖੀ।
ਪੱਪੇ ਦੇ ਜਿੰਨੇ ਉਹ ਬਾਗੂ ਪੱਪੇ ਦੇ ਜਿੰਨੇ ਵੀ ਰੰਗ ਪੈਂਦੇ ਸਾਰੇ
ਆਪਣੇ ਦੇਖੀ।
ਬਾਈ ਤੁਸੀਂ ਤਾਂ ਨਹਾਉਂਦੇ ਨਹੀਂ, ਅਸੀਂ ਤਾਂ ਨਹਾ ਤੁਸੀਂ ਤਾਂ ਨਹਾਉਂਦੇ ਨਹੀਂ, ਅਸੀਂ ਤਾਂ ਨਹਾ ਕੇ ਆਏ।
ਕਣਕ ਬੀਜ ਕੇ ਆਇਆ।
ਫੇਰ ਨਹਾ ਕੇ ਨਹੀਂ ਆਇਆ, ਨਹਾ ਕੇ ਨਹੀਂ ਆਇਆ।
ਨਾ
ਕਣਕ ਵੀ ਗਿਆ, ਨਹਾ ਕੇ ਨਹੀਂ ਆਇਆ ਪਰ।
ਨਹਾਉਣ ਚ ਕਿਆ ਮਤਲਬ ਇਹਦਾ?
ਵੀ ਮਤਲਬ ਉਹਦੇ ਚ ਉਹ ਵੀ ਸਵਾਹ ਵੀ ਹੁੰਦੀ ਆ, ਠੀਕ ਆ, ਮਿੱਟੀ ਵੀ ਹੁੰਦੀ ਆ, ਧੂੜ ਵੀ ਹੁੰਦੀ ਆ, ਕਿੰਨਾ ਕੁਝ ਹੁੰਦਾ।
ਅੱਛਾ ਅੱਛਾ।
ਨਾ ਵਧੀਆ ਗੱਲ।
ਅੱਜ ਚੱਲੂਗਾ।
ਮੈਂ ਤਾਂ ਆਪ ਉਹੀ ਕਹਿੰਦਾ ਵੀ ਚੱਲ ਜੂਗਾ। ਚੱਲ ਪਿਆ, ਚੱਲ ਪਿਆ, ਪਰ ਇਹ ਨਹੀਂ ਪਤਾ ਉਡੂਗਾ ਕਿ ਨਹੀਂ ਉਡੂਗਾ।
ਉਹ ਹੁਣ ਮੌਕੇ ਤੇ ਪਤਾ ਲੱਗੂਗਾ।
ਉਹ ਕੌਣ ਗਿਆ? ਐਨੇ ਐਨੇ ਲੱਗ ਤੋਂ ਹੀ ਉਹ ਧੂੰਆਂ ਹੀ ਧੂੰਆਂ ਕਰਾ ਲਿਆ।
ਕਿਨੇ?
ਔਰ ਇੱਕ ਉਧਰ
ਰੀਲ ਬਣਾ ਦੇ, ਰੀਲ ਬਣਾ।
ਰੀਲ ਬਣਾ ਦੇ, ਰੀਲ ਬਣਾ ਦੇ, ਕਿਵੇਂ ਅੱਗ ਲੱਗੀ ਵੀ ਰੀਲ।
ਉਹ ਪਾਉਸ ਕਰਕੇ ਦੂਈ ਕਲਿੱਪ ਕਰ ਦੋ।
ਉਹ ਪਾਟੇ, ਇੱਕ ਮਿੰਟ, ਕਹਿ ਇਹਨੂੰ ਉੱਪਰੋਂ ਫੜਿਆ ਵਾ, ਥੱਲੇ ਦੇ ਫੜਦਾ।
ਲਓ ਜੀ।
ਯਾਰ, ਇਹਦਾ ਮੋਮ ਜਿਹਾ ਬਹੁਤ ਗਿਰਦਾ।
ਹਾਂ।
ਚੱਲ, ਤੇਰੇ ਸਿਰ ਪਰ ਗਿਰਨ ਲੱਗਿਆ।
ਦੇਖਾਂ, ਛੱਡ ਦਵਾਂ?
ਛੱਡ ਦੇ।
ਦੇਖੀ ਜਾਊਂਗਾ।
ਆ ਗਿਆ, ਗਿਆ।
ਉਹ ਪਰ ਤੁੜ ਗਿਆ।
ਹੋ ਗਿਆ ਫਿਰ ਤਾਂ।
ਆ ਲੈਟਰ ਦੇ ਨਾਲ ਮੋਮਬੱਤੀ ਲੱਗ ਰੱਖ ਉਹ ਮੋਮਬੱਤੀ ਵਿੱਚ ਪਈ।
ਹਲੋ।
ਦਿਖਾਈ।
ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ। ਹਵਾ ਚੱਲਦੀ ਨਾ, ਤਾਂ ਕਰਕੇ ਵਧੀਆ ਲੰਘ ਗਿਆ।
ਘੈਂਟ ਆ ਵੈਸੇ।
ਬਿੱਲੂ ਉਠਾ।
ਬਿੰਦੂ ਡਰਾ।
ਬਣ ਗਈ ਵੀਡੀਓ, ਬਣ ਗਈ।
ਮੈਂ ਇੰਨੀ ਕਲਿੱਪ ਕਰ।
ਆ ਕਲਿੱਪ ਘੈਂਟ ਲੱਗਣੀ।
ਆਹ। ਹਾਂ, ਇੱਕ ਮਿੰਟ, ਇੱਕ ਮਿੰਟ ਬਾਅਦ ਚੱਲ ਲੈਂਦੇ। ਉਹ ਸਾਈ ਉਹ ਗੇਰੀ ਨਾ ਗੇਰੀ ਸਾਈਡ ਉਹ ਮਾੜਾ ਜਿਹਾ ਚੱਲੂ ਅੱਜ।
ਯਾਰ।
ਉਹ ਬਣਾਉਣੀ ਆ ਕਿਸੇ ਨੇ? ਨਹੀਂ, ਮੈਂ ਬਣਾਉਣ ਲੱਗਿਆ।
ਕਿਆ?
ਜੇ ਰੀਲ ਬਣਾਉਣੀ ਕਿਸੇ ਨੇ।
ਰਹਿਣ ਦੇ ਯਾਰ ਬਿੰਦੂ, ਫੁੱਸ ਨਿਕਲਿਆ ਬਿੰਦੂ।
ਫਿਰ ਤਾਂ
ਤੂੰ ਇਹਨੂੰ ਬਣਾ ਬਣਾ ਯਾਰ।
ਕਿਆ ਇੰਨਾ ਕਰਿਆ ਵਾ ਰੌਲਾ ਹੈ? ਕਿਆ ਚੀਜ਼ ਆ ਉਹ?
ਛੇਤੀ ਕਰ, ਛੇਤੀ, ਫਲੈਸ਼ ਵਾਲਾ।
ਲੈ, ਐਂ ਕਰਦੇ ਜਿਵੇਂ ਸਾਡੇ ਵਿਆਹ ਦੀ ਵੀਡੀਓ ਬਣਾਉਂਦੇ ਹੁੰਦੇ ਆ।
ਆ ਗਿਆ ਤਾਂ, ਆ ਗਿਆ ਤਾਂ।
ਲੈ।
ਦੁਬਾਰੇ ਖਿੱਚ, ਦੁਬਾਰੇ।
ਪਿਛਲੀ ਵਾਰ ਪਿਛਲੀ ਵਾਰ ਇਹ ਇਹ ਤਿੰਨੇ ਚਾਰਾਂ ਨੇ ਐਂ ਖਰਾਬ ਕਰਿਆ। ਇੱਧਰ ਅਸਲਾ ਭਰੀ ਜਾਂਦਾ ਇਹ ਬਰੂਦ।
ਬਰੂਦ ਬਰੂਦ ਦੇਖੀ ਨਵੇਂ ਨਵਾਂ ਨਾ ਕੰਨਾ ਬੰਦ ਹੋ ਜਾਂਦੇ ਆ, ਹੈੱਡਫੋਨ ਲਾਉਣੇ ਹੁੰਦੇ ਆ।
ਲਾਡੀ, ਭਰ ਦੇ ਭੈ ਪੂਰੀ ਥੈਲੀ ਭਰ ਦੇ, ਲਾ ਦੇ ਅੱਗ ਪੂਰੇ ਪਿੰਡ ਨੂੰ ਅੱਜ, ਫੂਕ ਦੇ। ਆਹ ਦੇਖੋ, ਇਹ ਦੂਆ ਦੂਆ ਛੱਡਣ ਲੱਗੇ ਹੁਣ ਇਹ।
ਹੋਰ ਛੱਡ ਛੱਡ, ਜੱਡੀ ਚੱਲਣ।
ਉਹ ਛੱਡ ਦੋ ਹੁਣ ਇਹਨੂੰ, ਲੈ।
ਓ ਯਾਰ, ਪੂਰਾ ਤਾਂ ਲੰਦਾ ਨਹੀਂ ਇਹਨੂੰ।
ਬਾਪੀ ਤੇ ਤੇਰੇ ਨਾਲ ਤਾਂ ਧੱਕਾ ਹੀ ਕਰਦੇ ਆ।
ਮੈਂ ਤਾਂ ਇਹ ਬਣਾ, ਮੈਂ ਫੂਕ ਦੇਣਾ।
ਪੀਤੇ, ਤੇਰੇ ਨਾਲ ਤਾਂ ਧੱਕਾ ਹੀ ਕਰਦੇ ਆ ਇਹ ਯਾਰ।
ਚੱਲ ਠੀਕ ਆ ਯਾਰ, ਮੈਂ ਤਾਂ ਚੱਲਿਆ ਘਰ ਨੂੰ।
ਓ ਹੈਲੋ, ਹੈਲੋ, ਹੈਲੋ।
ਮੈਂ ਚੱਲਿਆ ਘਰ ਨੂੰ।
ਦਿਖਾਈ ਮਾੜੀ ਕੱਢੀ ਪਾਗੂਗਾ।
ਬਈ ਯਾਰ, ਆਹੀ ਆਪਾਂ ਨੇ ਆਹੀ ਲਿਆਂਦਾ ਬਈ, ਇਹ ਐ ਨੂੰ ਛੱਡਣਾ।
ਬਈ ਇਹ ਫਾਈਨਲ ਪਟਾਕਾ। ਨਹੀਂ ਵੀਰ ਜੀ, ਨਹੀਂ ਵੀਰ ਜੀ, ਨਹੀਂ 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 ਨਹੀਂ।
ਬਾਈ, ਮੈਂ ਚੱਲਿਆ ਡੱਬੇ 'ਚ ਲੈ ਕੇ ਘਰ ਨੂੰ।
ਇਹ ਗਲਤ ਗੱਲ ਆ ਭਾਜੀ, ਇਹ ਗਲਤ ਗੱਲ ਆ।
ਕੋਈ ਨਹੀਂ।
ਸਾਨੂੰ ਵੀ ਚਲਾ ਸਾਨੂੰ ਵੀ ਚਲਾ ਲੈਂਦੇ।
ਅੱਜ ਦਾ ਦਿਨ ਗਲਤ ਗੱਲ ਆ ਫਿਰ। ਉਹਦੇ ਉੱਧਰ ਉਹਦੇ।
ਇਹਦਾ ਕਮਲਾ ਹੋ ਗਿਆ। ਲਾਡੀ, ਤੇਰੇ ਮੂੰਹ ਤੇ ਆਈ ਇੱਕਦਮ। ਉਹ ਚਲਾ ਲੋ।
ਆਇਆਗਾ।
ਉਹ
ਵਾਹ ਬਈ ਲੈ।
ਇਹ ਇਹਨਾਂ ਨੇ ਨਹੀਂ ਚਲਾਉਣਾ ਯਾਰ, ਇਹਨਾਂ ਨੇ ਫੂਕ ਲੈਣ ਵਾਲਾ ਚੱਲ ਗਿਆ।
ਉਹ ਰੀਲ ਬਣਾ ਵਾਲਾ।
ਲਿਆ
ਸ਼ੁਕਰ ਆ। ਚਲੋ।
ਕਰਿਓ ਕਰਿਓ ਬੰਦ, ਦੁਬਾਰੇ ਬਣਾਇਓ।
ਲੋਕ ਤਾਂ ਖੋਲ ਦੇ।
ਲਓ ਜੀ।
ਉਹ ਪ੍ਰਿੰਸ ਨੂੰ।
ਮੁੰਡੇ ਲੈ ਕਿੰਨੇ ਸ਼ਾਟ ਇਹਦਾ?
ਦੋ ਸੌ ਅਠਾਸੀ ਆ, ਬਾਕੀ ਹੁਣ ਪਤਾ ਨਹੀਂ।
ਦੋ ਸੌ ਅਠਾਸੀ ਦੇਖਦੇ ਆ ਫਿਰ ਹੁਣ। ਖੋਲ ਦੂੰਗਾ ਅਗਲੀ ਉਹਦੇ ਤੱਕ ਮਤਲਬ।
ਚਾਬੀ।
ਉਹ ਆ ਟੇਪ ਆ, ਚਾਬੀ ਨਾ ਕਰ ਲੈ ਯਾਰ।
ਚਾਬੀ ਨਾਲ ਪਾੜ ਦੇ ਯਾਰ।
ਬਸ।
ਉਹ ਲਾਡੀ, ਆ ਫੋਨ ਫੜੀ ਯਾਰ।
ਹਾਲਣਾ ਸਟਾਰਟ ਕਰੀ ਤੇ ਕਰਤੀ।
ਨਾ ਨਾ, ਆਪਾਂ ਇਹ ਬਲੌਗ ਆ ਬਈ। ਇਹ ਮੈਂ ਚ ਕਿਆ ਦੇਖਦੇ, ਕਿਵੇਂ ਦੇਖਦੇ, ਜਿਵੇਂ ਸੱਪ ਨਿਕਲਣ ਲੱਗਿਆ ਹੁੰਦਾ ਇਹ ਚ ਹੱਥ ਕਰਦੇ।
ਉਹ ਇੱਕੇ ਆ।
ਉਹ ਤੇ ਕਿੰਨੀਆਂ ਤੂਈਆਂ।
ਉਹ ਹਾਂ, ਉਹ ਤੂੰ ਇੱਕ ਦੂਈ ਨੂੰ ਨਾ ਅੱਗ ਲਵਾ ਇੱਕ ਨੂੰ ਹੌਲੀ ਹੌਲੀ ਚੱਲਣਾ।
ਉਹ ਇੱਕ ਨੂੰ ਲਾ ਤੂੰ, ਇੱਕ ਉਹ ਸਾਰਿਆਂ ਨੂੰ ਤਾਂ ਜ਼ਿਆਦਾ ਤੇਜ਼ ਹੋ।
ਇੱਕ ਮਿੰਟ, ਇੱਕ ਮਿੰਟ, ਹਾਂ।
ਛੇਤੀ ਕਰ ਫੇ, ਉਹ ਇੱਥੇ ਲੈਣ ਚ।
ਓਏ, ਹੱਥ ਜਿਹੜਾ ਅੱਡੀ ਤੈਨੂੰ।
ਵੀਰ ਮੇਰੇ, ਵੀਰ ਮੇਰੇ, ਗਾ- ਦਾਦੇ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਭਾਗੂ, ਮੇਰੀ ਗੱਲ ਸੁਣ। ਐਕਟਿਵਾ ਤਿਆਰ ਰੱਖ, ਮਾੜੀ ਸੈਲਫ ਮਾਰ ਕੇ ਤਿਆਰ ਰੱਖੀ। ਉਹ ਇਹ ਤਾਂ ਪਤਾ ਹੀ ਲੱਗਦਾ ਵੱਜੀ ਵੱਜੀ।
ਚਲੋ ਚਲੋ ਚਲੋ, ਆਂਦੇ
ਆ ਸਨਮਾਨਿਤ ਕੀਤਾ ਜਾਂਦਾ ਮੁੰਡੇ ਨੂੰ।
ਉਹ ਸਾਈਡ ਹੋ
ਦੋ ਉਹ ਦੋਹੇ ਹੱਥਾਂ ਨਾਲ, ਓਏ ਦੋਹੇ ਹੱਥਾਂ ਨਾਲ ਪਿਰਤ, ਦੋਹੇ ਹੱਥਾਂ ਨਾਲ।
ਐਡਾ ਕਿੱਡਾ ਕੋ ਬਹੁਤ ਭਾਰੀ।
ਸਨਮਾਨਿਤ ਕੀਤਾ ਜਾਂਦਾ ਤੁਹਾਨੂੰ, ਸਰੋਪਾ ਪਾਇਆ ਜਾ ਰਿਹਾ ਹੈ। ਔਰ ਉਹ ਡਰ ਲੱਗਦਾ, ਉਹ ਡਰ ਗਿਆ, ਉਹ ਡਰ ਗਿਆ। ਪੀਬੀ, ਉਹ ਪੀਬੀ ਇਕਹੱਤਰ ਵਾਲੇ ਡਰ ਗਏ ਓਏ। ਓ ਵਾਹਿਗੁਰੂ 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 ਹੈ।
ਏ ਡਰ ਗਏ।
ਫਿਰ ਤਾਂ ਬਾਂਹ ਪਿੱਛੇ ਨੂੰ ਹੋਣੀ ਹੁਣ ਤੇਰੀ।
ਚੱਲੂਗਾ।
ਲਓ ਜੀ, ਅਗਲੀ ਦੀਵਾਲੀ ਤੱਕ ਚੱਲ ਜਾਣਾ ਫਿਰ ਤਾਂ। ਇਹ ਖੜਾ ਹੈ ਅਗਲੀ ਦੀਵਾਲੀ ਤੱਕ।
ਦੀਵਾਲੀ ਤੱਕ।
ਨੈਕਸਟ ਵਲੌਗ 'ਚ ਮਿਲਦੇ ਆ ਅਗਲੀ
ਦਾ। ਪਤਾ ਨਹੀਂ ਕਾਹਦਾ।
ਉਹ ਆਦਾ ਫੁੱਸ ਜਿਹੀ ਹੋ ਗਿਆ। ਉਹ ਉਹ ਇੰਨਾ ਵਧੀਆ ਚੱਲਦਾ।
ਓਏ ਓਏ, ਘੁਮਾ ਦੇ।
ਉਹ ਫਿਰ ਤਾਂ ਆਹ ਕੰਮ ਨਾ ਕਰ।
ਘੁਮਾ ਦੇ, ਕੋਲ ਕੋਲ ਕੋਲ।
ਬਹੁਤ ਘੈਂਟ ਚੱਲ ਰਿਹਾ। ਉਹ ਇਹ ਘੈਂਟ ਆ ਵੈਸੇ ਨਾ। ਫਿਰ ਤਾਂ ਇੱਕ ਜਗ੍ਹਾ ਟਕਾ ਇਹਨੂੰ।
ਓਏ, ਇੱਕ ਜਗ੍ਹਾ ਉੱਪਰ ਉਹ ਸਰਪਾ ਟਕਾ ਸਰਪਾ।
ਲੈ ਇਹ ਲਾਗੇ ਆਪਣੇ ਹੀ ਕੰਮ ਜੇ ਕਰਨ ਜਿੰਨੇ ਇਹਨੇ ਮਕਾ ਕੇ ਠੰਡੇ ਜੇ ਹੋ ਜਾਣਾ। ਉਹ ਸਾਡੀ ਲਾਈਟ ਨਾ ਭਜਾ ਦੀ ਤਾਰਾਂ ਨਾਲ ਇੱਥੇ ਉਧਰ। ਸਿੱਧੀ ਜੀ ਗੱਲ ਆ ਬਾਈ ਤਾਰਾ। ਉਹ ਪਾੜੇ ਲਾਈਟ ਨਾ ਭਜਾ ਦੀ। ਹਾਂ ਮੋਏ ਮੋਏ ਵਾਹ ਵਾਹ, ਤੈਂ ਚੰਗੀ ਨਹੀਂ ਕਰੀ ਓਏ, ਤੈਂ ਚੰਗੀ ਨਹੀਂ ਕਰੀ ਓਏ। ਓ ਹਾਂ ਵੀਰੇ, ਓ ਵੀਰੇ, ਹਾਂ, ਓ ਹਾਂ। ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ। ਭਾਗੂ ਦਾ ਧੱਕਾ ਹੋਇਆ। ਮੈਂ ਡੀਪਲ ਅੰਕਲ ਨੂੰ
ਮੈਂ ਆ ਦੇ ਕੈਮਰਾ ਕੱਢ ਲਿਆ ਦਾ।
ਬਾਈ, ਜੋ ਮਰਜੀ ਡੀਪਲ ਅੰਕਲ ਨੂੰ ਬੁਲਾਇਆ ਜਾਵੇ, ਪੰਚਾਇਤ ਹੋਣੀ ਇਕੱਠੀ ਹੋਣੀ ਚਾਹੀਦੀ।
ਭਾਗੂ ਬਣ ਗਈ।
ਭਾਗੂ ਹੈਗਾ ਬਾਈ ਦੋ ਸੌ ਅਠਾਸੀ ਆ। ਤੇਰੀ ਕਿਸਮਤ ਦੋ ਸੌ ਅਠਾਸੀ ਵੱਧ ਗਈ ਨਹੀਂ ਸੀ।
ਅਠਾਸੀ ਕਮਸੋਂ ਨਿਕਲੇ ਆ।
ਅਠਾਸੀ ਵੀ ਨਹੀਂ ਹੈਗੇ।
ਉਹ ਤਾਂ ਕੁਛ ਹੋਰ ਹੀ ਨਿਕਲ ਗਿਆ।
ਉਹਦਾ ਫੁੱਦੂ ਕਿੱਥੋਂ ਗਿਆ?
ਇਹ ਤਾਂ ਫੁੱਦੂ ਨਿਕਲ ਗਿਆ ਭਾਗੂ ਦਾ। ਮੋਏ ਮੋਏ।
ਅਠਾਸੀ।
ਕੋਈ ਨਹੀਂ ਭਾਗੂ, ਦਿਲ ਤੇ ਗੱਲ ਨਹੀਂ ਲਾਉਣੀ, ਘਰੇ ਆ ਕੇ ਰੋਟੀ ਖਾ ਲਾ ਹੁਣ ਚੁੱਪ ਕਰਕੇ।
ਕਰਦੇ ਰਹਿ ਗਏ।
ਮੋਏ ਮੋਏ। ਹਲੇ ਕਹਿ ਰਹੇ ਤੇ ਭਾਗੂ, ਤੂੰ ਤਾਂ ਰੀਲ ਬਣਾਉਣੇ ਜੋਗਾ ਰਹਿ ਜਾਣਾ।
ਪਿਰਤਰੀ ਹਾਂ ਲੱਗ ਗਈ।
ਬਾਅਦ ਮਾ ਭਾਗੂ ਦਾ ਮੂੰਹ ਦੇਖਣ ਵਾਲਾ, ਮੇਰੀ ਸਨੈਪ ਦੇਖੀ ਭਾਗੂ।
ਉਹ ਤਾਂ ਸਨੈਪ।